ਹਾਂਜੀ ਸੱਜਣੋ, ਬਹੁਤ ਖੁਸ਼ੀ ਦੀ ਗੱਲ ਆ, ਬਾਹਰਲੇ ਮੁਲਕਾਂ ਦੇ ਵਿੱਚ ਪੰਜਾਬੀ ਮੀਡੀਆ ਨੇ ਬਹੁਤ ਤਰੱਕੀ ਕੀਤੀ ਆ। ਖਾਸ ਕਰਕੇ ਵੈਸਟਰਨ ਕੈਨੇਡਾ ਦੇ ਵਿੱਚ ਸਰੀ ਦੀ ਗੱਲ ਕਰੀਏ ਤਾਂ ਇਸ ਏਰੀਏ ਦੇ ਵਿੱਚ ਪੰਜਾਬੀ ਮੀਡੀਆ ਦਾ ਇੱਕ ਥੰਮ ਡਾਕਟਰ ਜਸਵੀਰ ਸਿੰਘ ਰਵਾਣਾ ਜੀ ਅੱਜ ਆਪਣੇ ਨਾਲ ਸ਼ਾਮਲ ਹੋ ਰਹੇ ਨੇ ਤੇ ਆਪਾਂ ਪਹਿਲਾਂ ਤਾਂ ਇਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਇਹਨਾਂ ਤੋਂ ਇਹਨਾਂ ਦੇ ਵਿਚਾਰ ਪੁੱਛਾਂਗੇ ਵੀ ਇੱਥੋਂ ਦਾ ਮੀਡੀਆ ਤੇ ਪੰਜਾਬ ਤੇ ਉਹਦਾ ਕੀ ਅਸਰ ਹੋਇਆ ਜਾਂ ਜਿਹੜੀ ਆਮ ਆਦਮੀ ਪਾਰਟੀ ਨੂੰ ਐਸਟੈਬਲਿਸ਼ ਕਰਨ, ਇਹਦੇ ਇਹੋ ਜਿਹਾ ਇਹਨਾਂ ਨਾਲ ਆਪਾਂ ਟੌਪਿਕ ਤੇ ਗੱਲਾਂ ਕਰਾਂਗੇ। ਤੇ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਬਹੁਤ ਮਿਹਰਬਾਨੀ ਡਾਕਟਰ ਸੁਰਿੰਦਰਪਾਲ ਔਲਖ ਜੀ, ਬਹੁਤ ਬਹੁਤ ਧੰਨਵਾਦ।
ਤੇ ਡਾਕਟਰ ਸਾਹਿਬ, ਤੁਸੀਂ ਜਿਵੇਂ ਪਹਿਲਾਂ ਕਿਹਾ ਵੀ ਇਸ ਏਰੀਏ ਦੇ ਵਿੱਚ ਜਾਂ ਕਹਿ ਲਓ ਵੈਸਟਰਨ ਕੈਨੇਡਾ ਜਾਂ ਨਾਰਥ ਅਮਰੀਕਾ ਦੇ ਵਿੱਚ ਹੀ ਪੰਜਾਬੀ ਮੀਡੀਆ ਦਾ ਇੱਕ ਥੰਮ ਕਿਹਾ ਜਾ ਸਕਦੇ ਹੋ। ਬਹੁਤ ਵੱਡਾ ਤੁਹਾਡਾ ਨਾਂ ਆ, ਬਹੁਤ ਰੁਤਬਾ ਆ, ਬਹੁਤ ਜਾਣ ਪਛਾਣ ਆ, ਬਹੁਤ ਲੰਮੇ ਸਮੇਂ ਤੋਂ ਤੁਸੀਂ ਇਹ ਸੇਵਾ ਕਰ ਰਹੇ ਹੋ। ਤੇ ਮੈਂ ਇਹ ਸੋ ਮੈਂ ਜਿਹੜਾ ਟਾਪਿਕ ਲੈਣ ਲੱਗਾ ਵਾਂ ਉਹਦੇ 'ਚ ਤੁਹਾਡੇ ਵਿਚਾਰ ਇਸ ਲਈ ਜਾਣਨਾ ਚਾਹੁੰਦਾ ਆ ਵੀ ਜਿਵੇਂ ਜਦੋਂ ਪੰਜਾਬ ਦੇ ਵਿੱਚ ਪਿਛਲੇ ਬਾਈ ਤੋਂ ਜਾਂ ਕੋਈ ਉਸ ਸਾਲ ਪਹਿਲਾਂ ਵੀ ਜਦੋਂ ਆਮ ਆਦਮੀ ਪਾਰਟੀ ਦੀ ਆਮਦ ਹੋਈ ਆ ਪੰਜਾਬ 'ਚ, ਤਾਂ ਉਹਦੇ ਵਿੱਚ ਬਹੁਤ ਵੱਡਾ ਰੋਲ ਸੀਗਾ ਸਾਡੇ ਬਾਹਰਲੇ ਲੋਕਾਂ ਦਾ ਤੇ ਬਾਹਰਲੇ ਲੋਕਾਂ ਨੂੰ ਇਨਫਲੂਐਂਸ ਕਰਨ ਦਾ ਸਾਡੇ ਬਾਹਰਲੇ ਮੀਡੀਆ ਦਾ।
ਜੀ।
ਤੁਸੀਂ ਵੀ ਉਸ ਮੀਡੀਆ ਦੇ ਵਿੱਚ ਤਾਂ ਬਹੁਤ ਵੱਡਾ ਯੋਗਦਾਨ ਆ ਤੁਹਾਡਾ ਵੀ। ਤਾਂ ਫਿਰ ਤੁਸੀਂ ਉਹਦੇ ਵਿੱਚ ਜੋ ਮੈਨੂੰ ਹੁਣ ਫੀਲ ਹੋ ਰਿਹਾ ਆ ਵੀ ਉਸ ਤੋਂ ਮੀਡੀਆ ਨੇ ਜਿਹੜਾ ਯੋਗਦਾਨ ਪਾਇਆ ਸੀ ਐਸਟੈਬਲਿਸ਼ ਕਰਨ ਦੇ ਵਿੱਚ, ਪਰ ਜਿਹੜਾ ਹੁਣ ਉੱਥੇ ਪੰਜਾਬ ਦਾ ਨੁਕਸਾਨ ਹੋ ਰਿਹਾ, ਬਰਬਾਦੀ ਹੋਈ ਆ, ਤੁਸੀਂ ਕੀ ਸਮਝਦੇ ਹੋ ਵੀ ਉਹ ਮੀਡੀਆ ਨੂੰ ਥੋੜਾ ਕੁਝ ਓਨ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਜਾਂ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਤੁਹਾਡਾ ਭਾਵ ਹੈ ਕਿ ਬਾਹਰਲੇ ਮੀਡੀਆ ਨੂੰ ਥੋੜਾ ਬਹੁਤਾ ਜ਼ਿੰਮੇਵਾਰੀ ਓਨ ਕਰ ਲੈਣੀ ਚਾਹੀਦੀ ਹੈ?
ਹਾਂਜੀ ਹਾਂ ਹਾਂਜੀ ਹਾਂ।
ਦੇਖੋ ਔਲਖ ਸਾਹਿਬ, ਗੱਲ ਇਹ ਹੈ ਕਿ ਜਦੋਂ ਆਮ ਆਦਮੀ ਪਾਰਟੀ ਦਾ ਜੇ ਜਨਮ ਹੋ ਰਿਹਾ ਸੀਗਾ ਤੇ ਸ਼ਾਇਦ ਉਦੋਂ ਪੰਜਾਬ ਦੀ ਸਿਆਸੀ ਧਰਾਤਲ ਦੇ ਵਿੱਚ ਇੱਕ ਖੱਪਾ ਵੀ ਸੀਗਾ, ਜਾਂ ਇਹ ਕਹਿ ਲਓ ਕਿ ਪੰਜਾਬ ਉਦੋਂ ਸਿਆਸੀ ਅਰੀਨੇ ਦੇ ਵਿੱਚ ਉਸਲ ਵੱਟੇ ਲੈ ਰਿਹਾ ਸੀਗਾ, ਕੋਈ ਤਬਦੀਲੀ ਦੀ ਮੰਗ ਕਰ ਰਿਹਾ ਸੀਗਾ।
ਹਾਂਜੀ, ਠੀਕ ਹੈ ਜੀ। ਹੂੰ
ਤਬਦੀਲੀ ਭਾਵੇਂ ਵਿਦਨ ਦਾ ਪਾਰਟੀ ਹੋਵੇ ਜਾਂ ਬਾਹਰਲੇ ਬੰਨੇ, ਲੇਕਿਨ ਕੁਝ ਸਮੇਂ ਬਾਅਦ ਆਪਾਂ ਜਾਣਦੇ ਹਾਂ ਕਿ ਲੋਕ, ਜਿਵੇਂ ਆਪਾਂ ਕਹਿੰਦੇ ਹਾਂ ਕਿ change is the only constant, ਤੋਂ ਜਿਹੜੀਆਂ ਐਸਟੈਬਲਿਸ਼ ਪਾਰਟੀਆਂ ਸੀਗੀਆਂ, ਸ਼੍ਰੋਮਣੀ AKALI ਦਲ ਦਾ ਬਹੁਤ ਲੰਬਾ ਇਤਿਹਾਸ ਹੈ, ਕਾਂਗਰਸ ਦਾ ਇਤਿਹਾਸ ਹੈ, ਇਹਨਾਂ ਦੇ ਵਿੱਚ ਇੱਕ ਪ੍ਰਭਾਵ ਬਣ ਗਿਆ ਕਿ ਡਾਇਨਾਸਟਿਕ ਜਿਹੜਾ ਰੂਲ ਚੱਲ ਰਿਹਾ ਹੈ, ਪਰਿਵਾਰਵਾਦ ਭਾਰੂ ਹੋ ਰਿਹਾ ਹੈ ਤੇ ਆਮ ਲੋਕਾਂ ਦੀ ਪਹੁੰਚ ਹੈ ਨਹੀਂ, ਜੀ ਹਜ਼ੂਰੀ ਕਰਨ ਤੋਂ ਬਿਨਾਂ ਹੋਰ ਆਮ ਲੋਕਾਂ ਦਾ, ਵਰਕਰਾਂ ਦਾ ਕੰਮ ਕਰ ਰਿਹਾ ਨਹੀਂ ਸੀਗਾ, ਕੁਝ ਇਸ ਕਿਸਮ ਦਾ ਪ੍ਰਭਾਵ ਬਣ ਗਿਆ।
ਹੂੰ ਹੂੰ ਠੀਕ ਹੈ ਜੀ। ਹਾਂਜੀ ਹਾਂਜੀ
ਤੇ ਦੂਜੇ ਬੰਨੇ ਹਕੀਕਤ ਇਹ ਹੈ ਕਿ ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਪੰਜਾਬ ਨੂੰ ਛੱਡ ਕੇ ਬਾਹਰਲੇ ਮੁਲਕਾਂ ਵਾਲੇ ਪਾਸੇ ਨੂੰ ਹੋ ਤੁਰਿਆ।
ਠੀਕ ਹੈ ਜੀ।
ਗੱਲਾਂ ਤਾਂ ਪੰਜਾਬ ਦੀਆਂ ਕਰਦਾ ਹੈ, ਲੇਕਿਨ ਪੰਜਾਬ 'ਚ ਰਹਿ ਕੇ ਰਾਜ਼ੀ ਨਹੀਂ ਹੈ।
ਬਿਲਕੁਲ ਜੀ। ਹਾਂਜੀ
ਤੋ ਉਹ ਜਦੋਂ ਬਾਹਰਲੇ ਮੁਲਕਾਂ 'ਚ ਜਦੋਂ ਆਪਾਂ ਆਉਣੇ ਆ, ਤੁਸੀਂ ਵੀ ਆਏ, ਮੈਂ ਵੀ ਆਇਆ, ਤਾਂ ਸਾਡਾ ਪਿੱਛੇ ਧਿਆਨ ਹਮੇਸ਼ਾ ਰਹਿੰਦਾ ਹੈਗਾ, ਸਾਡਾ ਜੜ੍ਹਾਂ ਵੱਲੀ, ਆਪਣੇ ਪੇਕਿਆਂ ਵੱਲੀ, ਆਪਣੇ ਉਹ ਹੇਰਵੇ ਦੀ ਭਾਵਨਾ ਸਾਡੇ ਮਨ 'ਚ ਹਮੇਸ਼ਾ ਮੌਜੂਦ ਹੁੰਦੀ ਹੈ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ
ਤਾਂ ਜਦੋਂ ਉਹ ਹੇਰਵੇ ਦੀ ਭਾਵਨਾ, ਜੋ ਮੁਹੱਬਤ ਅਸੀਂ ਪੰਜਾਬ ਨੂੰ ਕਰਦੇ ਹਾਂ, ਉਹਦੇ ਵਿੱਚੋਂ ਨੁਕਤਾਚੀਨੀ ਵੀ ਨਿਕਲਦੀ ਹੈ ਕਿ ਯਾਰ ਸਾਡੇ ਪੰਜਾਬ 'ਚ ਆਹ ਹੈ ਨਹੀਂਗਾ,
ਬਿਲਕੁਲ।
ਹਾਂਜੀ।
ਇਹਨਾਂ ਮੁਲਕਾਂ 'ਚ ਸਾਰਾ ਕੁਝ ਹੈਗਾ, ਇੱਥੇ ਦੇਖੋ ਸੜਕਾਂ ਵੀ ਚੰਗੀਆਂ, ਇੱਥੇ ਭ੍ਰਿਸ਼ਟਾਚਾਰ ਵੀ ਘੱਟ ਹੈ, ਇੱਥੇ ਜਿਹੜਾ ਮਿਹਨਤ ਕਰਦਾ ਉਹ ਛੇਤੀ ਸਟੈਬਲਿਸ਼। ਇਸ ਕਿਸਮ ਦੀ ਭਾਵਨਾ ਬਾਹਰਲੀ ਦੁਨੀਆ 'ਚ ਬੈਠਾ ਪੰਜਾਬ ਨਾਲ ਜੁੜਿਆ ਹੋਇਆ ਵਿਅਕਤੀ ਆਪਣੇ ਮਨ ਦੇ ਵਿੱਚ ਲੈ ਕੇ ਇੱਥੇ ਆਇਆ।
ਹੂੰ।
ਔਰ ਜਦੋਂ ਚਾਰ ਛਿੱਲੜ ਆ ਜਾਣ ਤੇ ਫੇਰ ਬੰਦਾ ਕਹਿੰਦਾ ਕਿ ਹੁਣ ਮੈਂ ਅੱਗੇ ਨਾਲੋਂ ਜ਼ਿਆਦਾ ਕਰ ਸਕਦਾ। ਉਸੇ ਸਮੇਂ ਤੇ ਹੀ ਇਹ ਕ੍ਰਿਸ਼ਮਾ ਵਾਪਰਿਆ ਕਿ ਆਮ ਆਦਮੀ ਪਾਰਟੀ ਦਾ ਆਗਾਜ਼ ਹੋ ਗਿਆ।
ਹੂੰ।
ਦਿੱਲੀ ਦੇ ਵਿੱਚ ਉਹਨਾਂ ਦੀਆਂ ਗੱਲਾਂ ਬਹੁਤ ਲੰਮੀਆਂ ਚੌੜੀਆਂ ਸੀਗੀਆਂ, ਜਿਹੜੀਆਂ ਕਿ ਦਿੱਲੀ ਦੇ ਲੋਕਾਂ ਨੂੰ ਭਾ ਗਈਆਂ, ਔਰ ਉਹਨਾਂ ਦੀਆਂ ਸਿੱਧੀਆਂ ਸਪਾਟ ਗੱਲਾਂ ਕਿ ਤੁਸੀਂ ਆਹ ਕਰ ਦਿਓ ਮੈਂ ਆਹ ਕਰ ਦੂੰਗਾ ਵਾਲੀ ਗੱਲ, ਜਿਹੜੀ ਕਿ ਪਹਿਲਾਂ ਸਿਆਸਤਦਾਨ ਗੌਲਦੇ ਨਹੀਂ ਸੀਗੇ ਬਹੁਤਾ, ਉਹ ਲੋਕਾਂ ਨੂੰ ਚੰਗੀਆਂ ਲੱਗੀਆਂ।
ਹਾਂਜੀ। ਜੀ, ਹਾਂਜੀ।
ਹਾਂ, ਬਾਹਰਲਾ ਮੀਡੀਆ ਜਿਵੇਂ ਜਿਸ 'ਚ ਮੈਂ ਵੀ ਇਨਕਲੂਡ ਹਾਂ, ਉਹਨਾਂ ਦੇ ਮਨ ਦੇ ਵਿੱਚ ਵੀ ਲੱਗਿਆ ਕਿ ਹਾਂ ਯਾਰ ਸਾਡਾ ਪੰਜਾਬ ਜੇ ਸੁਧਰ ਸਕਦਾ ਤਾਂ we should give a chance to the new party.
ਹੂੰ। ਹਾਂਜੀ।
ਇਹ ਇੱਕ ਭਾਵਨਾ ਸੀਗੀ ਉਦੋਂ।
ਠੀਕ ਹੈ ਜੀ।
ਉਹਦੇ ਤੇ ਕੇਜਰੀਵਾਲ ਵੀ ਆ ਗਿਆ। ਖੈਰ ਇਹ ਭਗਵੰਤ ਹੋਣੀ ਤਾਂ ਬਾਅਦ ਚ ਆਏ ਨੇ ਮਾਨ ਸਾਹਿਬ, ਪੀ ਜਨਮ ਦਾ ਜਨਮ ਹੋਇਆ ਸੀਗਾ ਤੇ ਪੀਪੀ ਨੂੰ ਵੀ ਬਹੁਤ ਸਮਰਥਨ ਮਿਲਿਆ ਸੀ।
ਹਾਂਜੀ। ਹਾਂਜੀ।
ਦਰਅਸਲ ਤੁਹਾਨੂੰ ਯਾਦ ਹੋਣਾ ਕਿ ਬਾਰਾਂ ਚੌਦਾਂ ਹਜ਼ਾਰ ਦਾ ਇਕੱਠ ਆਪਣੇ ਸਰੀ ਦੇ ਕਲੋਵਰਡੇਲ 'ਚ ਹੋਇਆ, ਉਹ ਵੀ ਇਸੇ ਭਾਵਨਾ 'ਚ ਹੀ ਹੋਇਆ ਸੀਗਾ ਕਿ ਉਹੀ ਮੁੰਡੇ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਸੀ, I knew them all by personally, they used to my university meets mates and all that.
ਬਿਲਕੁਲ, ਹਾਂਜੀ, ਹਾਂ। ਹਾਂਜੀ।
ਉਹਨਾਂ ਦਾ ਪਿਛੋਕੜ ਵੀ ਅਕਾਲੀ ਸੀਗਾ। ਨੀਲੀਆਂ ਪੱਗਾਂ ਬੰਨਣ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਚੋਂ ਸ਼੍ਰੋਮਣੀ ਅਕਾਲੀ ਦਲ ਚੋਂ ਨਿਕਲ ਕੇ ਆਏ, ਮਨਪ੍ਰੀਤ ਸਿੰਘ ਬਾਦਲ ਦਾ ਸਮਰਥਨ ਦਿੱਤਾ, ਲੇਕਿਨ ਉਹ ਚਲੋ ਉਹਨਾਂ ਦੀ ਹੋਣੀ ਉਹ ਨਹੀਂ ਬਾਹਲਾ ਦੂਰ ਤੱਕ ਚੱਲ ਸਕੇ, ਲੇਕਿਨ ਉਹਨਾਂ ਵਿੱਚੋਂ ਹੀ ਨਿਕਲਿਆ ਭਗਵੰਤ ਮਾਨ।
ਬਿਲਕੁਲ, ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ।
ਤੇ ਭਗਵੰਤ ਮਾਨ ਦੀ ਇੱਕ ਕਲੰਦਰੀ ਸੀਗੀ, ਲੋਕਾਂ ਨੂੰ ਬੰਨ੍ਹ ਕੇ ਰੱਖਣ ਦੀ ਸਮਰੱਥਾ ਸੀਗੀ, ਜਿਹੜਾ ਕਿ ਸ਼ਾਇਦ ਕੇਜਰੀਵਾਲ ਹੋਣਾ ਨੇ ਜਾਂ ਸੰਜੇ ਸਿੰਘ ਹੋਣਾ ਨੇ ਉਹਨਾਂ ਨੂੰ ਅਪਣਾ ਲਿਆ।
ਠੀਕ ਹੈ ਜੀ। ਹਾਂਜੀ।
ਸੋ ਮੈਂ ਸਮਝਦਾ ਕਿ yes we do own to certain extent, ਪਰ ਉਹਦੇ ਪਿੱਛੇ ਇੱਛਾ ਮਾੜੀ ਨਹੀਂ ਸੀਗੀ।
ਧੰਨਵਾਦ।
ਇੱਛਾ ਸਾਡੀ ਬਾਹਰਲੇ ਮੀਡੀਆ ਦੀ ਸ਼ਾਇਦ ਮੈਂ ਸਮਝਦਾ ਇਹ ਹੋ ਸਕਦੀ ਹੈ ਕਿ ਅਸੀਂ ਸੁਧਾਰ ਹੀ ਚਾਹੁੰਦੇ ਹਾਂ, ਅਸੀਂ ਬਿਹਤਰੀ ਚਾਹੁੰਦੇ ਹਾਂ। ਸਾਡੇ ਚੋਂ ਨੱਬੇ ਪਚਾਨਵੇਂ ਪਰਸੈਂਟ ਲੋਕਾਂ ਨੇ ਪਛਾਣ ਹੀ ਮੁੜਨਾ, ਸਾਡੀਆਂ ਵੋਟਾਂ ਵੀ ਹੈ ਨਹੀਂ, ਗਿਣਤੀ ਦੀਆਂ ਵੋਟਾਂ ਹੀ ਆ, ਮੇਰਾ ਖਿਆਲ ਜੇ ਹਜ਼ਾਰਾਂ 'ਚ ਹੀ ਹੋਣੀਆਂ, ਲੱਖਾਂ 'ਚ ਨਹੀਂ ਹੈਗੀਆਂ ਸਾਡੀਆਂ ਵੋਟਾਂ।
ਬਿਲਕੁਲ, ਬਿਲਕੁਲ, ਹਾਂਜੀ।
ਤਾਂ ਅਸੀਂ ਤਾਂ ਸਿਰਫ ਇੱਕ ਸੰਦੇਸ਼ ਹੀ ਭੇਜਿਆ ਸੀਗਾ ਕਿ ਆਪਾਂ ਸੁਧਾਰ ਕਰੀਏ ਪੰਜਾਬ ਦਾ। ਔਰ ਮੈਨੂੰ ਲੱਗਦਾ ਕਿ ਸਰੀ 'ਚ ਜਿੰਨੇ ਆਪਾਂ ਅਗਰੈਸਿਵ ਸੀਗੇ, ਇਹਨਾਂ ਸ਼ਹਿਰਾਂ 'ਚ ਅਗਰੈਸਿਵ ਸੀ, ਉਦੋਂ ਕਿਤੇ ਵੱਧ ਕੇ ਮੇਰੇ ਅਮਰੀਕਨ ਜਿਹੜੇ ਦੋਸਤ ਸੀਗੇ, ਉਹਨਾਂ ਨੇ ਵੱਡੇ ਪੱਧਰ ਤੇ ਆਪਣੇ ਜੇਬ 'ਚੋਂ ਪੈਸਾ ਵੀ ਖਰਚਿਆ, ਉਹਨਾਂ ਨੇ ਜਿਹੜੇ ਫੋਨ ਬੈਂਕ ਵੀ ਸਥਾਪਿਤ ਕੀਤੇ, ਇੱਥੋਂ ਫੋਨ ਕਰ ਕਰਕੇ ਇੱਕ ਲਹਿਰ ਖੜੀ ਕਰਤੀ।
ਹਾਂਜੀ। ਹੂੰ, ਹੂੰ। ਹੂੰ। ਬਿਲ ਹਾਂ, ਬਿਲਕੁਲ।
ਇੱਥੇ ਜੇਕਰ ਤੁਸੀਂ ਮੈਨੂੰ ਇਜਾਜ਼ਤ ਦਿਓ ਤਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਸੀਗੀਆਂ, ਜਿਹਨਾਂ 'ਚ ਸ਼੍ਰੋਮਣੀ ਅਕਾਲੀ ਦਲ ਹੋ ਗਿਆ ਜਾਂ ਕਾਂਗਰਸ ਹੋ ਗਈ, ਉਹ ਸੁੱਤੀਆਂ ਰਹਿ ਗਈਆਂ, ਭੋਰਾ ਭਰ ਵੀ ਗੌਰ ਨਹੀਂ ਕੀਤਾ, ਸਾਡਾ ਵੀ ਨਹੀਂ ਕੀਤਾ, ਜਿਹੜੇ ਕਿ ਅਸੀਂ ਵੀ ਅਕਾਲੀ ਪਰਿਵਾਰਾਂ ਚੋਂ ਆਏ ਸੀਗੇ, ਸਾਡੀਆਂ ਆਖੇ ਵੇਖੇ ਗੱਲਾਂ ਉਹ ਗੌਲਦੇ ਨਹੀਂ ਸੀ ਬਹੁਤਾ।
ਸੁੱਤੇ, ਬਿਲਕੁਲ ਸੁੱਤੇ ਰਹੇ, ਹਾਂਜੀ। ਹਾਂਜੀ। ਹੂੰ। ਬਿਲਕੁਲ, ਹਾਂਜੀ। ਹੂੰ।
ਉਹਨਾਂ ਨੂੰ ਲੱਗਿਆ ਕਿ ਖੇਡਾਂ ਨੇ ਇਹਨਾਂ ਦਾ ਯਥਾਰਥ ਵਿੱਚ ਜਾਂ ਕੈਂਪੇਨਸ ਦੇ ਵਿੱਚ ਜਾਂ ਪੰਜਾਬ ਦੀ ਅਸਲ ਜਿਹੜੀ ਧਰਾਤਲ ਹੈ, ਸਿਆਸੀ ਧਰਾਤਲ ਜਿਹਦਾ ਕੋਈ ਮਾਇਨਾ ਨਹੀਂ ਹੈ। ਪਰ ਜਦੋਂ ਕ੍ਰਿਸ਼ਮਾ ਹੋ ਗਿਆ, ਜਦੋਂ ਉਹਨਾਂ ਨੇ ਐਮਪੀ ਸੀ ਬਣਾ ਲਏ, ਆਪਣੇ ਦਿੱਲੀ 'ਚ ਸਰਕਾਰ ਬਣਾ ਲਈ ਜਾਂ ਸਰਕਾਰ ਨਹੀਂ ਬਣੀ, ਵਿਰੋਧੀ ਧਿਰ ਬਣ ਗਏ ਉਹ, ਤਾਂ ਉਦੋਂ ਜਾ ਕੇ ਇਹਨਾਂ ਦੇ ਕੰਨ ਤੇ ਮਾੜੀ ਜਿਹੀ ਜੂੰ ਸਰਕੀ ਕਿ ਇਹ ਵੀ ਇੱਕ ਚੀਜ਼ ਹੈਗਾ, ਇਹਨੂੰ ਸਾਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਇਹ ਆਉਂਦੇ ਜ਼ਮਾਨੇ ਦਾ ਇੱਕ ਪ੍ਰਗਟਾਅ ਹੈਗਾ।
ਹਾਂਜੀ। ਹੂੰ। ਹੂੰ, ਹੂੰ।
ਬਾਅਦ ਵਿੱਚ ਤੁਹਾਨੂੰ ਯਾਦ ਹੋਣਾ ਕਿ ਉਦੋਂ ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਇੱਥੇ ਆਏ, ਮੰਤਰੀ ਸਾਹਿਬਾਨ ਵੀ ਆਏ, ਟੀਮਾਂ ਬਣਾ ਬਣਾ ਕੇ ਆਏ ਵੱਖੋ ਵੱਖਰੇ ਮੁਲਕਾਂ 'ਚ, ਤੇ ਕਈ ਕਿਸਮ ਦੇ ਝਗੜੇ ਝੇੜੇ ਵੀ ਉਦੋਂ ਹੋਏ ਸੀਗੇ, ਕਿਉਂਕਿ ਬਾਹਰਲੀ ਜਿਹੜੀ ਦੁਨੀਆ ਜਿਹੜੀ ਇਹਦੇ 'ਚ ਇੱਕ ਰਿਜ਼ੈਂਟਮੈਂਟ, ਇੱਕ ਵਿਰੋਧ
ਹੂੰ। ਹਾਂਜੀ।
ਸੀਗਾ ਤਾਂ ਚੰਗੇ ਨੂੰ ਹੀ, ਪਰ ਜਿਹੜੀ ਐਸਟੈਬਲਿਸ਼ਡ ਲੋਕ ਸੀਗੇ ਉਹਨਾਂ ਨੂੰ ਚੰਗਾ ਨਹੀਂ ਲੱਗਿਆ। ਉਹ ਸਾਰੇ ਕਾਸੇ ਦੇ ਰਿਜ਼ਲਟ ਵਜੋਂ ਇਹ ਸਾਰਾ ਕੁਝ ਹੋਇਆ ਜਿਹੜਾ ਤੁਸੀਂ ਡਿਸਕ੍ਰਾਈਬ ਕਰ ਰਹੇ ਹੋ ਕਿ ਪੰਜਾਬ 'ਚ ਇਸ ਵੇਲੇ ਆਮ ਆਦਮੀ ਪਾਰਟੀ ਸਰਕਾਰ ਹੈ।
ਪਰ ਸਾਡੇ ਕੋਲ ਮੌ ਹਾਂਜੀ ਹਾਂਜੀ ਨਹੀਂ, ਉਹ ਉਹਦੇ ਵਿੱਚ ਦੇਖੋ ਜੀ, ਮੈਂ ਮੀਡੀਆ ਦਾ ਮੈਂ ਰੋਲ ਉਹ ਇਸ ਵਾਸਤੇ ਕਹਿ ਰਿਹਾ ਵਾਂ ਵੀ ਜਿਵੇਂ ਮੀਡੀਆ ਤੇ ਚੱਲਦਾ ਇੱਥੇ ਉੱਥੋਂ ਚੱਲਦਾ ਹੁੰਦਾ ਸੀ, ਤੁਹਾਨੂੰ ਯਾਦ ਹੋਣਾ ਇੱਕ ਪੰਨੂ ਸਾਹਿਬ ਦੂਸਰੇ ਰੇਡੀਓ ਤੇ ਆਉਂਦੇ ਹੁੰਦੇ ਸੀ, ਤਾਂ ਜਦੋਂ ਸੁਖਬੀਰ ਸਿੰਘ ਬਾਦਲ ਨੇ ਜਦੋਂ ਸ਼ੁਰੂ ਕੀਤੇ ਥਰਮਲ ਪਲਾਂਟ, ਤੇ ਉਹਨਾਂ ਨੇ ਮਜ਼ਾਕ ਉਡਾਉਂਦੇ ਹੁੰਦੇ ਸੀ ਵੀ ਇਹ ਥਰਮਲ ਪਲਾਂਟ ਇਹਨਾਂ ਨੇ ਜੀ ਟਾਇਰ ਸਾੜ ਕੇ ਤੇ ਟਾਇਰਾਂ ਤੇ ਚਲਾਉਣੇ ਨੇ। ਹਾਲਾਂਕਿ ਉਹੀ ਥਰਮਲ ਪਲਾਂਟ ਅਜੇ ਤੱਕ ਚੱਲ ਰਹੇ ਨੇ। ਉਦੋਂ ਇਹਨਾਂ ਨੇ ਬੜਾ ਰੌਲਾ ਪਾਉਂਦੇ ਸੀਗੇ ਆਮ ਆਦਮੀ ਪਾਰਟੀ ਵਾਲੇ ਵੀ ਅਸੀਂ ਉਹ ਸੌਦੇ ਮਹਿੰਗੇ ਕੀਤੇ ਨੇ, ਅਸੀਂ ਰੱਦ ਕਰਾਂਗੇ, ਇਹਨਾਂ ਨੂੰ ਕੋਲਾ ਨਹੀਂ ਮਿਲਣਾ, ਚੱਲੇ ਕਿਤੋਂ ਵਗੈਰਾ ਵਗੈਰਾ ਸਭ ਕੁਝ। ਤਾਂ ਕਰਕੇ ਮੈਂ ਕਹਿੰਦਾ ਵੀ ਉਹਦੇ ਜਿਹੜਾ ਗਲਤ ਫਹਿਮੀ ਲੋਕਾਂ 'ਚ ਗਲਤ ਇੰਪ੍ਰੈਸ਼ਨ ਦੇ ਨੈਗੇਟਿਵ ਨੈਗੇਟਿਵਿਟੀ ਜੀ ਜ਼ਿਆਦਾ ਪਰੋਸੀ ਗਈ ਆ, ਉਹਦਾ ਜ਼ਿਆਦਾ ਯੋਗਦਾਨ ਆ ਉਹ ਉਸ ਪਾਰਟੀ ਦਾ ਉੱਥੇ ਆਉਣ ਦੇ ਵਿੱਚ। ਉਹਦੇ ਬਾਰੇ ਜੇ ਹੁਣ ਮਤਲਬ ਹੁਣ ਆਪਣੇ ਸਾਹਮਣੇ ਆ ਗਿਆ ਵੀ ਉਹ ਸਭ ਕੁਝ ਗਲਤ ਸੀਗਾ, ਰੋਂਗ ਇੰਟਰਪ੍ਰੀਟੇਸ਼ਨ ਸੀ ਜਾਂ ਰੋਂਗ ਇਨਫੋਰਮੇਸ਼ਨ ਲੋਕਾਂ ਨੂੰ ਦਿੱਤੀ ਗਈ, ਤਾਂ ਕਰਕੇ ਉਹਦੇ 'ਚ ਮੈਂ ਤਾਂ ਕਿਹਾ ਸੀਗਾ ਵੀ ਉਹਦੇ ਵਿੱਚ ਉਹਨਾਂ ਨੂੰ ਯੋਗਦਾਨ ਸਾਨੂੰ ਮੀਡੀਆ ਨੂੰ ਵੀ ਓਨ ਕਰਨਾ ਚਾਹੀਦਾ ਆ।
ਜੀ ਔਲਖ ਸਾਹਿਬ, ਗੱਲ ਇਹ ਹੈ ਕਿ ਜਦੋਂ ਕੋਈ ਲਹਿਰ ਉੱਠਦੀ ਹੈ, ਜਦੋਂ ਕੋਈ ਠੰਡੀ ਹਵਾ ਦਾ ਬੁੱਲਾ ਆਉਂਦਾ ਹੈ, ਲੋਕ ਮਹਿਸੂਸ ਕਰਦੇ ਨੇ ਕਿ ਯਾਰ ਹੁਣ ਤਬਦੀਲੀ ਦਾ ਸਮਾਂ ਆ ਗਿਆ।
ਹਾਂਜੀ ਹਾਂਜੀ
ਉਹ ਦੋ ਦੋ ਚਾਰ ਚਾਰ ਕਰਕੇ ਹੌਲੀ ਹੌਲੀ ਕਾਰਵਾਂ ਬਣਦਾ ਹੈ ਜਾਂ ਲਹਿਰ ਖੜੀ ਹੁੰਦੀ ਹੈ। ਤਾਂ ਲਹਿਰ ਵਿੱਚ ਇੱਕ ਤਾਂ ਹੁੰਦੇ ਸੱਚੇ ਸੁੱਚੇ ਦਿਲੋਂ ਕੁਝ ਤਬਦੀਲੀ ਦੀ ਚਾਹਨਾ ਕਰਨ ਵਾਲੇ ਲੋਕ ਹੁੰਦੇ ਆ, ਇੱਕ ਹੁੰਦੇ ਆ ਓਪਰਚੁਨਿਸਟਿਕ, ਮੌਕਾ ਪ੍ਰਸਤ, ਜਿਨ੍ਹਾਂ ਨੇ ਜਿਹੜਾ ਆਪਣੇ ਨਿੱਜੀ ਕਾਰਨਾਂ ਕਰਕੇ ਜਾਂ ਉਹਨਾਂ ਨੂੰ ਲਾਭ ਦਿੰਦਾ ਹੈਗਾ।
ਕਰਨਾ ਕਰਨਾ ਬਿਲਕੁਲ, ਹਾਂਜੀ ਬਿਲਕੁਲ, ਹਾਂਜੀ
ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ, ਤੁਸੀਂ ਵੀ ਜਾਣਦੇ ਹੋਵੋਗੇ, ਜਿਹੜੇ ਕਿ ਇੱਥੋਂ ਜਿਨ੍ਹਾਂ ਤੁਸੀਂ ਇੱਕ ਦੋ ਦਾ ਨਾਮ ਵੀ ਲਿਆ, ਜਿਹੜੇ ਕਿ ਉਦੋਂ ਬਹੁਤ ਨੁਕਤਾਚੀਨੀ ਦੱਬ ਕੇ ਕਰਦੇ ਸੀਗੇ। ਆਪਾਂ ਨੂੰ ਓਪਰਾ ਲੱਗਦਾ ਸੀ ਵੀ ਇੰਨਾ ਇਸ ਹੱਦ ਤੱਕ ਤਾਂ ਨਹੀਂ ਹੈਗੇ ਉਹ ਮਾੜੇ, ਲੇਕਿਨ ਸੁਧਾਰ ਦੀ ਗੁੰਜਾਇਸ਼ ਹਮੇਸ਼ਾ ਹੁੰਦੀ ਹੈ।
ਹੈ ਨਹੀਂ, ਹਾਂਜੀ
ਉਹਨਾਂ ਲੋਕਾਂ ਨੇ ਇਸ ਵੇਲੇ ਜਾ ਕੇ ਪੋਜੀਸ਼ਨਾਂ ਵੀ ਹਾਸਲ ਕਰ ਲਈਆਂ ਨੇ।
ਬਿਲਕੁਲ, ਹਾਂਜੀ ਹਾਂ ਬਿਲਕੁਲ।
ਬਹੁਤ ਸਾਰੇ ਲੋਕ ਨੇ ਮੈਂ ਜਾਣਦਾ, ਟੋਰਾਂਟੋ ਤੋਂ ਇੱਕ ਦੋ ਗਏ ਨੇ ਬਹੁਤ ਉੱਚੇ ਪਦਵੀਆਂ ਤੇ, ਝੰਡੀ ਵਾਲੀ ਕਾਰ ਮਿਲ ਗਈ ਉਹਨਾਂ ਨੂੰ, ਹਨਾ।
ਬਿਲਕੁਲ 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 ਜੀ ਬਿਲਕੁਲ, ਹਾਂ
ਆਪਾਂ ਉਹਨਾਂ ਲੋਕਾਂ ਦੀ ਕਤਾਰ 'ਚ ਸ਼ਾਮਲ ਨਹੀਂ। ਜਿੱਥੇ ਆਪਣੀ ਗੱਲ ਵਿੱਚੋਂ ਰੁਕ ਗਈ ਸੀਗੀ, ਮੈਂ ਉੱਥੋਂ ਸ਼ੁਰੂ ਕਰਦਾ ਕਿ ਕੁਝ ਓਪਰਚੁਨਿਸਟਿਕ ਲੋਕ ਹੁੰਦੇ ਆ, ਮੌਕਾ ਪ੍ਰਸਤ, ਲਾਭ ਉਠਾ ਲੈਂਦੇ ਆ, ਉਹਨਾਂ ਨੇ ਉਠਾਇਆ ਵੀ ਹੈ। ਮੈਂ ਉਂਗਲਾਂ ਤੇ ਗਿਣ ਸਕਦਾ ਬਹੁਤ ਸਾਰੇ ਲੋਕ ਨੇ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਇਸ ਵੇਲੇ ਬਹੁਤ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਨੇ। ਅਸੀਂ ਉੱਥੇ ਹੀ ਖੜੇ ਆ।
ਹਾਂਜੀ ਬਿਲਕੁਲ,
ਅਸੀਂ ਬਾਹਰਲਾ ਮੀਡੀਆ ਪੰਜਾਬ ਨਾਲ ਸੰਬੰਧ ਰੱਖਦਾ, ਸਾਊਥ ਏਸ਼ੀਅਨ ਵਿਸ਼ਿਆਂ ਨੂੰ ਬਹੁਤ ਲੈ ਕੇ ਆਉਣੇ ਆ, ਰਿੜਕਦੇ ਆ ਰੋਜ਼। ਅਸੀਂ ਅੱਜ ਦੀ ਹਕੀਕਤ ਕੀ ਹੈ, ਅੱਜ ਦਾ ਸੱਚ ਕੀ ਹੈ, ਪਾਰਟੀ ਕਿੱਥੇ ਖੜੀ ਹੈ, ਕਿੱਧਰ ਨੂੰ ਜਾ ਰਿਹਾ ਪੰਜਾਬ, ਇਹਨਾਂ ਮੁੱਦਿਆਂ ਦੇ ਮੱਦੇਨਜ਼ਰ ਹੀ ਗੱਲਾਂ ਬਾਤਾਂ ਛੇੜਦੇ ਆ।
ਹਾਂਜੀ
ਲੇਕਿਨ ਜੇ ਤੁਸੀਂ ਕਹੋ ਕਿ ਅਸੀਂ ਗਿਲਟੀ ਫੀਲ ਕਰਦੇ ਆ, personally I never feel guilty about that, ਕਿਉਂਕਿ ਇਹ ਗੱਲ ਤੇ ਪੱਕੀ ਹੈ ਕਿ ਪਰਿਵਾਰਵਾਦ ਭਾਰੂ ਹੋ ਗਿਆ ਸੀਗਾ। ਕਿਸੇ ਨੂੰ ਗੱਲ ਮਾੜੀ ਲੱਗ ਸਕਦੀ ਹੈ ਕਿ ਤੁਹਾਡਾ ਸਾਰਿਆਂ ਦਾ ਆਪਣਾ ਸਾਰਿਆਂ ਦਾ ਪਿਛੋਕੜ ਜਿਹੜਾ ਪੰਥਕ ਪਾਰਟੀਆਂ ਨਾਲ ਹੀ ਰਿਹਾ।
ਹਾਂਜੀ ਬਿਲਕੁਲ ਬਿਲਕੁਲ।
ਤਾਂ ਉਸ ਦੇ ਮੱਦੇਨਜ਼ਰ ਸਾਨੂੰ ਇਹ ਫੀਲਿੰਗ ਸ਼ੁਰੂ ਹੋ ਗਈ ਸੀ ਕਿ ਅਸੀਂ ਇੱਕ ਜਿਵੇਂ ਗਲਾਸ ਸੀਲਿੰਗ, ਗੋਰੇ ਕਹਿੰਦੇ ਨਾ ਗਲਾਸ ਸੀਲਿੰਗ ਹੈ, ਵੀ ਇਸ ਸੀਲਿੰਗ ਤੋਂ ਤਾਂਹ ਨਹੀਂ ਜਾ ਸਕਦੇ ਅਸੀਂ, ਸਾਡਾ ਮਾਜਨਾ ਇਦੋਂ ਤਾਂਹ ਨਹੀਂ ਹੈ।
ਹਾਂਜੀ। ਹਾਂਜੀ।
ਜਾਂ ਤਾਂ ਅਸੀਂ ਚਮਚਾਗਿਰੀ ਸ਼ੁਰੂ ਕਰ ਦਈਏ, ਵਿਕ ਜਾਈਏ, ਵਿਰ ਜਾਈਏ, ਕਿ ਜੇ ਅਸੀਂ ਧੌਣ ਚੱਕ ਕੇ ਪਾਰਟੀ 'ਚ ਐਗਜ਼ਿਸਟ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਸਾਡਾ ਥਾਂ ਨਹੀਂ ਹੈ, ਜਾਂ ਅਸੀਂ ਇੰਨੇ ਅਮੀਰ ਹੋਈਏ ਕਿ ਪਾਰਟੀ ਨੂੰ ਸਾਡੀ ਲੋੜ ਹੈ।
ਹੂੰ ਹੂੰ
ਕੁਝ ਇਸ ਕਿਸਮ ਦੇ ਹਾਲਾਤ ਸਾਰੀਆਂ ਹੀ ਪਾਰਟੀਆਂ 'ਚ ਹੋ ਗਏ ਸੀਗੇ, ਕਾਂਗਰਸ ਵਿੱਚ ਵੀ ਹੈਗਾ, ਸ਼੍ਰੋਮਣੀ AKALI ਦਲ 'ਚ ਵੀ ਹੋ ਗਿਆ ਸੀਗਾ।
ਹਾਂਜੀ। ਹਾਂਜੀ।
ਬਟ ਹੁਣ ਜਿਹੜਾ ਪੰਜਾਬ ਦੇ ਅੱਜ ਦੇ ਹਾਲਾਤ ਨੇ, ਇਹ ਬਿਲਕੁਲ ਭਿੰਨ ਨੇ।
ਦੇਖੋ ਜੀ, ਤੁਹਾਡੇ ਤੇ ਤਾਂ ਕੋਈ ਦੋ ਰਾਏ ਹੈ ਨਹੀਂ ਹੈ, ਤੁਹਾਡਾ ਤਾਂ ਪਿਛੋਕੜ ਹੀ ਅਕਾਲੀ ਪਰਿਵਾਰ ਹੈ। ਮੈਂ ਕੁਦਰਤੀ ਆਪਣੀ ਗੱਲਬਾਤ ਤੁਹਾਡੇ ਨਾਲ ਇਸ ਮੀਡੀਆ ਇਸ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਪਈ। ਇਹ ਡਜ਼ੰਟ ਮੀਨ ਕਿ ਮੈਂ ਤੁਹਾਨੂੰ ਪਰਸਨਲੀ ਗੱਲ ਕਰ ਰਿਹਾ, ਮੈਂ ਓਵਰਆਲ ਮੀਡੀਆ ਤੇ ਓਵਰਆਲ ਮੀਡੀਆ ਦੀ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ।
ਨਹੀਂ ਨਹੀਂ ਨਹੀਂ, ਐਸੀ ਗੱਲ ਨਹੀਂ। ਮੈਨੂੰ ਸਮਝਦਾ ਕਿ ਤੁਸੀਂ ਮੁੱਦਾ ਵਿਚਾਰ ਰਹੇ ਹੋ ਤਾਂ ਮੁੱਦੇ ਦੇ ਵਿੱਚ ਜੀ ਹਾਂ
ਤੇ ਸੈਕੰਡਲੀ ਇਹ ਵੀ ਦੇਖੋ, ਹੁਣ ਉਹੀ ਲੋਕ, ਇਹੀ ਰੇਡੀਓ ਸਟੇਸ਼ਨ ਤੇ ਇਹੀ ਜਿਹੜੇ ਟਾਇਰਾਂ ਨਾਲ ਥਰਮਲ ਪਲਾਂਟ ਚਲਾਉਂਦੇ ਹੁੰਦੇ ਸੀ, ਉਹੀ ਲੋਕਾਂ ਦਾ ਸਿਸਟਰ ਸਟੇਸ਼ਨ ਉੱਥੇ ਟੋਰਾਂਟੋ 'ਚ ਵੀ ਹੈਗੇ ਨੇ। ਜਰਾ ਕੁ ਉੱਥੋਂ ਹੀ ਸਰਵੇ ਕਰਵਾ ਲੈਣ ਵੀ ਉਹ ਉਹੀ ਲੋਕ ਜਿਹੜੇ ਚਲੋ ਚਲਾਉਂਦੇ ਸੀ, ਉਹਨਾਂ ਨੇ ਹੁਣ ਕੀ ਕੁਝ ਬਣ ਗਿਆ ਤੇ ਕੀ ਕੁਝ ਬਣਾ ਲਿਆ ਉਹਨਾਂ ਨੇ। ਚਲੋ ਇਹ ਤਾਂ ਗੱਲ ਹੋ ਗਈ, ਤੁਹਾਡਾ ਉਲਾਂਭਾ ਵੀ ਸਿਰ ਮੱਥੇ। ਚਲੋ ਜੀ, ਸੱਚੇ ਸੱਚੇ ਦਿਲੋਂ ਤੁਸੀਂ ਕਾਰਵਾਈ ਕੰਮ ਕਰਦੇ ਜੇ। ਤਾਂ ਫਿਰ ਇਸ ਲਈ ਮੈਂ ਤੁਹਾਨੂੰ ਇਹੀ ਦੂਸਰਾ ਸਵਾਲ ਇਹ ਹੋਊਗਾ ਵੀ ਤੁਸੀਂ ਕੀ ਹੁਣ ਸੁਝਾਅ ਦਿਓਗੇ ਜਾਂ ਕੀ ਚਾਹੁੰਦੇ ਹੋ ਵੀ ਸ਼੍ਰੋਮਣੀ, ਜੋ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਗੱਲ ਕਰ ਰਿਹਾ ਵਾਂ, ਸ਼੍ਰੋਮਣੀ ਅਕਾਲੀ ਦਲ ਕੀ ਕਰੇ ਕਿ ਜਿਹੜਾ ਕਿ ਅੱਗੇ ਨਾਲੋਂ ਅਗਲੇ ਵਾਰੀ ਵਰਗੀ ਸਥਿਤੀ ਦੇ ਵਿੱਚ ਨਾ ਆਵੇ ਤੇ ਅੱਗੇ ਨਾਲੋਂ ਬਾਹਰਲੇ ਮੀਡੀਆ ਦਾ ਉਹ ਵੱਧ ਤੋਂ ਵੱਧ ਫਾਇਦਾ ਉਠਾ ਸਕੇ।
ਜੀ।
ਮੀਡੀਆ ਦਾ ਅਸਰ ਬਹੁਤ ਆ ਲੋਕਾਂ ਤੇ, ਅਸਰ ਇਹ ਚੀਜ਼ ਦਾ, ਤੇ ਇੱਥੋਂ ਦੇ ਲੋਕਾਂ ਦਾ ਅਸਰ ਫਿਰ ਉੱਥੇ ਬਹੁਤ ਹੋਣਾ ਆ। ਤੁਸੀਂ ਕੀ ਸੁਝਾਅ ਦਿਓ?
ਔਰ ਸਭ ਗੱਲ ਇਹ ਹੈ ਕਿ ਆਪਣੇ ਤਿੰਨ ਘੰਟਿਆਂ ਦੇ ਪ੍ਰੋਗਰਾਮ 'ਚ ਇੱਕ ਪਰਮਾਨੈਂਟ ਸੈਗਮੈਂਟ ਜਿਹੜਾ ਉਹ ਪੰਜਾਬ ਨਾਲ ਸੰਬੰਧ ਰੱਖਦਾ। ਆਪਾਂ ਰੋਜ਼ ਹੀ ਗੱਲ ਕਰਦੇ ਹਾਂ, ਵੀਹ ਪੱਚੀ ਮਿੰਟ, ਅੱਧਾ ਘੰਟਾ ਗੱਲਬਾਤ ਰੋਜ਼ ਹੀ ਹੁੰਦੀ ਹੈ।
ਹਾਂਜੀ।
ਸੋ ਉਸ ਪ੍ਰੋਗਰਾਮ ਦੇ ਰਾਹੀਂ, ਸਾਡੇ ਕਾਲਰਾਂ ਦੇ ਇਨਪੁਟ ਦੇ ਰਾਹੀਂ ਪੰਜਾਬ ਨਾਲ ਸਾਡੀ ਵਾਕਫੀ ਰੋਜ਼ ਨਵਿਆਈ ਜਾਂਦੀ ਹੈ।
ਹਾਂਜੀ।
ਪਰ ਮੈਂ ਜਾਣਦਿਆਂ ਹੋਇਆਂ ਵੀ ਕਹਿਣਾ ਚਾਹੁੰਦਾ ਕਿ ਫਿਰ ਵੀ ਆਪਾਂ ਦੂਰ ਬੈਠੇ ਹਾਂ, ਆਪਾਂ ਨੂੰ ਜ਼ਮੀਨੀ ਹਕੀਕਤਾਂ ਦਾ ਇਲਮ ਨਹੀਂ ਹੈ, ਪਰ ਜਿੰਨੀ ਕੁ ਜਾਣਕਾਰੀ ਮੈਂ ਆਪਣੀ ਗੁਫ਼ਤਗੂ ਦੇ ਵਿੱਚ ਇਕੱਤਰ ਕੀਤੀ ਹੈ, ਉਹ ਇਹ ਹੈ ਕਿ ਸਮਾਂ ਬਦਲ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਟਰੈਕਸ਼ਨ ਫੜ ਰਿਹਾ ਹੈ, ਜ਼ੋਰ ਫੜ ਰਿਹਾ, ਉਹਨਾਂ ਦਾ ਮੋਮੈਂਟਮ ਬਣ ਰਿਹਾ ਹੈ। ਕੱਲ੍ਹ ਹੀ ਮੈਂ ਮੇਰੇ ਖਿਆਲ ਪਰਸੋਂ ਬੱਲੀ ਸਾਹਿਬ ਨਾਲ ਗੱਲਬਾਤ ਕਰ ਰਿਹਾ, ਸਰਦਾਰ ਬਲਜੀਤ ਸਿੰਘ ਬੱਲੀ ਬੜੇ ਵੱਡੇ ਪੱਤਰਕਾਰ ਨੇ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਨਿੱਜੀ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਣਾਂ ਬਾਰੇ ਦੱਸਿਆ ਕਿ ਉਹ ਹੁਣ ਜ਼ੋਰ ਫੜ ਰਿਹਾ, ਲੋਕਾਂ ਦੇ ਮਨ ਵਿੱਚ ਉਹਨਾਂ ਦਾ ਇੱਜ਼ਤ ਮਾਣ ਵੱਧ ਰਿਹਾ, ਭੀੜਾਂ ਵੱਧ ਰਹੀਆਂ ਨੇ, ਬਾਦਲ ਪਿੰਡ ਦੇ ਵਿੱਚ ਬਾਰ-ਬਾਰ ਕਾਫੀ ਦੇਰ ਬਾਅਦ ਹੁਣ ਰੌਣਕਾਂ ਲੱਗ ਗਈਆਂ ਨੇ।
ਹਾਂਜੀ। ਬਿਲਕੁਲ।
ਤਾਂ ਇਹ ਚੰਗੇ ਸੰਕੇਤ ਨੇ।
ਰੌਣਕਾਂ ਲੱਗਣ।
ਜਿਹੜੇ ਪੁਰਾਣੇ ਜਿਹੜੇ ਬੰਦੇ ਹੈਗੇ ਆ ਸਿਆਸਤ ਨੂੰ ਸਮਝਣ ਵਾਲੇ ਲੋਕ, ਉਹ ਸਮਝਦੇ ਨੇ ਕਿ ਭੋਏ ਵੱਤਰ ਹੋ ਰਹੀ ਹੈ, ਜ਼ਮਾਨਾ ਆ ਰਿਹਾ ਹੈ। ਪਰ ਨਾਲ ਦੀ ਨਾਲ ਬੱਲੀ ਸਾਹਿਬ ਨੇ ਇਹ ਵੀ ਕਿਹਾ ਸੀਗਾ ਕਿ ਕਿਉਂਕਿ ਬੀਜੇਪੀ ਵੀ ਐਤਕੀ ਮੈਦਾਨ ਚ ਆ ਰਹੀ ਹੈ ਤੇ ਆਮ ਆਦਮੀ ਪਾਰਟੀ ਵੀ ਸਟਿਲ ਉੱਥੇ ਹੈਗੀ ਹੈ, ਸਰਕਾਰ ਹੈ ਉਹਨਾਂ ਦੀ ਅਕਸਰ ਨੂੰ, ਐਂਡ ਕਾਂਗਰਸ ਆਪਣੇ ਆਪ ਪੂਰਾ ਪਰ ਤੋਲ ਰਹੀ ਹੈ।
ਹਾਂਜੀ। ਬਿਲਕੁਲ, ਹਾਂ।
ਸੋ ਉਹ ਸਮਝਦੇ ਨੇ ਕਿ ਜੇਕਰ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਐਸਾ ਜ਼ਿਕਰਯੋਗ ਤਬਦੀਲੀ ਨਹੀਂ ਲੈ ਕੇ ਆਏ ਆਪਣੇ ਕੰਮ ਕਰਨ ਦੇ ਢੰਗ ਦੇ ਵਿੱਚ, ਤਾਂ ਹੋ ਸਕਦਾ ਹੈ ਕਿ ਹੰਗ ਪਾਰਲੀਮੈਂਟ ਵਾਲੇ ਹਾਲਾਤ ਪੈਦਾ ਪੈਦਾ ਹੋ ਜਾਣ, ਕਿਉਂਕਿ ਵਿੱਚ ਵਿਚਾਲੇ ਵਾਲਾ ਕੰਮ ਹੋ ਸਕਦਾ ਹੈ।
ਬਿਲਕੁਲ।
ਹੋ ਸਕਦਾ ਬੀਜੇਪੀ ਥੋੜ੍ਹੀ ਜਿਹੀ ਗਰੋ ਕਰ ਲਵੇ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲਾਂ ਹੀ ਵੋਟ ਬੈਂਕ ਬਹੁਤਾ ਖੁਰਿਆ ਨਹੀਂ ਸੀਗਾ।
ਹੂੰ ਹੂੰ
ਇਵੇਂ ਜਿਵੇਂ ਇਹ ਬਹੁਤ ਬਹੁ ਕੋਨੀ ਦੌੜ ਹੋਏਗੀ।
ਦੌੜ ਬਣ ਜਾਂਦੀ।
ਤੇ ਜਿੱਥੋਂ ਤੱਕ ਤੁਸੀਂ ਕਹੋਗੇ ਸਲਾਹ, ਸਲਾਹ ਤੇ ਤੁਸੀਂ ਮੰਗ ਰਹੇ ਹੋ ਸੁਖਬੀਰ ਸਿੰਘ ਬਾਦਲ ਨੂੰ, ਉਮੀਦ ਹੈ ਕਿ ਤੁਸੀਂ ਇਹ ਸਾਰਾ ਕੁਝ ਪੁੱਛਦਾ ਕਰ ਦਿਓਗੇ। I hope he is working hard, ਬਹੁਤ ਜ਼ੋਰ ਲਾ ਰਹੇ ਨੇ, ਮੈਂ ਦੇਖਦਾ ਉਹਨਾਂ ਦੀਆਂ ਸਾਰੀਆਂ ਐਲਾਨਾਂ ਤੇ ਬਿਆਨਾਂ ਤੇ ਨਿਗਾਹ ਮਾਰਦਾ।
ਹਾਂਜੀ।
ਪਰ ਕਈ ਵਾਰੀ ਹੁੰਦਾ ਕਿ ਬਾਦਲ ਸਾਹਿਬ ਦਾ ਸੁਭਾਅ ਵੱਖਰਾ ਸੀਗਾ, ਇਹ ਵੱਡੇ ਬਾਦਲ ਸਾਹਿਬ ਦਾ ਮੈਂ ਗੱਲ ਕਰ ਰਿਹਾ,
ਹੂੰ ਹੂੰ
ਉਹ ਆਪਣੇ ਆਲੇ ਦੁਆਲੇ ਨਾ ਖਾਸ ਕਿਸਮ ਦੇ ਬੰਦੇ ਜਾਂ ਬੱਝਵੇਂ ਬੰਦੇ ਕਿ ਆਹੀ ਹੋਣਗੇ, ਦੋ ਇੱਧਰ ਦੋ ਇੱਧਰ ਨਹੀਂ ਸੀ ਰੱਖਦੇ ਹੁੰਦੇ। ਉਹ ਪੰਜਾਬ ਘੁੰਮਦੇ ਸੀਗੇ, ਉਹਨਾਂ ਦਾ ਡਰਾਈਵਰ ਹੁੰਦਾ ਸੀਗਾ ਜਾਂ ਜਿਸ ਇਲਾਕੇ ਚੋਂ ਜਾਂਦੇ ਸੀ ਉਸ ਇਲਾਕੇ ਦੇ ਜਿਹੜੇ ਮੋਹਤਬਰ ਬੰਦੇ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਖੜਦੇ ਸੀ ਉਹ ਉਹ ਇੱਕ ਇੱਜ਼ਤ ਮਾਣ ਵਾਲੀ ਗੱਲ ਹੁੰਦੀ ਸੀਗੀ।
ਹਾਂਜੀ। ਹੂੰ ਹੂੰ ਹਾਂਜੀ।
ਲੇਕਿਨ somehow I feel this very strange, find this very strange phenomena ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਸ਼ਾਇਦ ਇਸ ਇਸ ਘੁਣਤਰ ਨੂੰ ਸਮਝਦੇ ਨਹੀਂ ਹਨ ਕਿ ਵੀ ਜਿਹੜੇ ਤੁਸੀਂ ਸ਼ਹਿਰ ਜਾਣਾ, ਛੋਟੇ ਟਾਊਨ ਜਾਣਾ, ਵੱਡੇ ਜਾਣਾ, ਉੱਥੇ ਜਾ ਕੇ ਤੁਸੀਂ ਆਪਣੇ ਜਿਹੜੇ ਕੰਫਰਟ ਜ਼ੋਨ ਚੋਂ ਨਿਕਲ ਕੇ ਥੋੜ੍ਹਾ ਜਿਹਾ ਉਸ ਸ਼ਹਿਰ ਦੇ ਮੋਹਤਬਰ ਬੰਦਿਆਂ ਨੂੰ ਜਾ ਕੇ ਹੱਗ ਕਰੋ, ਉਹਨਾਂ ਦੀਆਂ ਨਿੱਜੀ ਪਰਿਵਾਰਾਂ 'ਚ ਜਾਣ ਦੇ ਕੋਈ ਹਰਜ ਨਹੀਂ ਹੁੰਦਾਗਾ।
ਹੂੰ ਉਹਨਾਂ ਬਿਲਕੁਲ ਬਿਲਕੁਲ
ਉਹ ਹੋਰ ਕੁਝ ਨਹੀਂ ਭਾਲਦੇ, ਵਰਕਰ ਨਾਲ ਸਾਰੀ ਉਮਰ ਲਾਈ ਹੁੰਦੀ ਹੈ, ਉਹ ਸਿਰਫ ਥਾਪੜਾ ਹੀ ਭਾਲਦੇ ਹੁੰਦੇ ਆ ਕਿ ਲੀਡਰ ਸਾਡੇ ਘਰੇ ਆਵੇ।
ਬਿਲਕੁਲ
ਮੈਨੂੰ ਲੱਗਦਾ ਕਿ ਬਾਕੀ ਤੇ ਜਿਹੜਾ ਤਕੜਾ ਭਲਵਾਨ ਕਹਿ ਲਓ ਜਾਂ ਸਰਕਾਰੀ ਧਿਰ ਹੈਗੀ ਆ, ਉਹਨਾਂ ਨੇ ਆਪਣੇ ਭਾਰ ਨਾਲ ਡਿੱਗ ਪੈਣਾ ਹੁੰਦਾਗਾ, ਉਹਨਾਂ ਦੀਆਂ ਗਲਤੀਆਂ ਦਾ ਬਸਤਾ ਭਰ ਜਾਂਦਾ ਹੈਗਾ। ਲੇਕਿਨ ਪੰਜਾਬ ਦਾ ਮੋਹ ਅਜੇ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਮਨਫੀ ਨਹੀਂ ਹੋਇਆ, ਘਟਿਆ ਨਹੀਂ ਹੈ, ਸਟਿਲ there, ਪਰ ਇਹ ਚੋਣਾਂ ਦਾ ਜਿਹੜਾ ਮੈਥਮੈਟਿਕਸ ਹੈਗਾ ਉਹਦੇ ਚ ਮੇਰਾ ਖਿਆਲ ਸ਼੍ਰੋਮਣੀ ਅਕਾਲੀ ਦਲ ਮਾਰ ਕਰ ਰਿਹਾ ਹੈਗਾ
ਮੈਨੇਜ, ਉਹਨੂੰ ਮੈਨੇਜ ਕਰਨ ਦੀ ਜ਼ਰੂਰਤ ਹੈ ਜੀ।
ਜੀ।
ਬਹੁਤ ਖੂਬ ਜੀ, ਬਹੁਤ ਵਧੀਆ ਤੁਸੀਂ ਸਲਾਹ ਦਿੱਤਾ। ਬਾਕੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਆਪਾਂ ਨੂੰ ਜਿੱਥੇ ਤੱਕ ਪਹੁੰਚ ਸਕੇ ਤੁਹਾਡੀ ਗੱਲ, ਤੇ ਵੱਧ ਤੋਂ ਵੱਧ ਤੁਹਾਡੇ ਜਿਹੜੇ ਗਿਲੇ ਸ਼ਿਕਵੇ ਜੋ ਕਿ ਹੈ ਵੀ ਨੇ ਤਾਂ ਆਪਾਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਮੈਂ ਨਿੱਜੀ ਤੌਰ ਤੇ ਔਲਖ ਸਾਹਿਬ ਤੁਹਾਨੂੰ ਵਧਾਈ ਦੇਣੀ ਚਾਹੁੰਦਾ, ਇੱਕ ਬਹੁਤ ਵਧੀਆ ਸ਼ੁਰੂਆਤ ਹੈ ਕਿ ਤੁਹਾਡਾ ਪਿਛੋਕੜ ਆਪਦਾ ਪੰਥਕ ਹੈ ਔਰ ਤੁਹਾਡੇ ਕੋਲੇ ਗੁਣਵੱਤਾ ਹੈਗੀ ਹੈ, ਸ਼ਬਦਾਂ ਦਾ ਤੁਹਾਡੇ ਕੋਲੇ ਭੰਡਾਰ ਹੈ ਔਰ ਇਹ ਸਿਲਸਿਲਾ ਤੁਹਾਡਾ ਜਿਹੜਾ ਚੱਲਦਾ ਰਹੇ ਔਰ ਇਸ ਪਲੇਟਫਾਰਮ ਨੂੰ ਤੁਸੀਂ ਹੋਰ ਉਚੇਰਾ ਲੈ ਕੇ ਜਾਓ, ਸੁਹਿਰਦਤਾ ਦੇ ਨਾਲ ਪੰਜਾਬ ਦੀ ਬਿਹਤਰੀ ਦੀ ਖਾਤਰ ਕੰਮ ਕਰੋ। ਮੇਰੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ।
ਬਹੁਤ ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਸਰ।